ਰਾਹੁਲ ਗਾਂਧੀ ਮੁਰਦਾਬਾਦ, ਰਾਹੁਲ ਗਾਂਧੀ ਹਾਏ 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 ਹਾਏ, ਰਾਹੁਲ ਗਾਂਧੀ ਹਾਏ ਹਾਏ, ਰਾਹੁਲ ਗਾਂਧੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਵਨੀਤ ਬਿੱਟੂ ਜਿੰਦਾਬਾਦ, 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 ਬਿੱਟੂ ਜਿੰਦਾਬਾਦ, ਜਿੰਦਾਬਾਦ।
ਅੱਜ ਤੁਹਾਨੂੰ ਪਤਾ ਹੀ ਹੈ ਕਿ ਅਸੀਂ ਕਾਂਗਰਸ ਪਾਰਟੀ ਦੇ ਜਿਹੜੇ ਦੇਸ਼ 'ਚ ਆਪੋਜੀਸ਼ਨ ਦੇ ਲੀਡਰ ਬਣੇ ਹੋਏ ਆ, ਰਾਹੁਲ ਗਾਂਧੀ, ਉਹਨਾਂ ਦਾ ਪੁਤਲਾ ਸਾੜਿਆ। ਸਾਡੇ ਮਨ 'ਚ ਬਹੁਤ ਵੱਡਾ ਰੋਸ ਹੈ। ਸਾਡੇ ਦੇਸ਼ ਦੇ ਮਹਾਨ ਆਗੂ ਔਰ ਸਾਡੇ ਦੇਸ਼ ਦੇ ਕੇਂਦਰੀ ਮੰਤਰੀ ਰਵਨੀਤ ਬਿੱਟੂ ਜੀ ਨੇ ਉਹਨਾਂ ਨੂੰ ਫਤਿਹ ਬੁਲਾਈ ਹੈ, ਪੰਜਾਬ ਦੀ ਗੁਰੂਆਂ ਦੀ ਧਰਤੀ ਤੋਂ ਮਿਲੀ ਹੋਈ ਫਤਿਹ। ਸਤਿ ਸ਼੍ਰੀ ਅਕਾਲ ਕਰੀਏ ਇੱਕ, ਜਿਵੇਂ ਆਪਾਂ ਕਰਦੇ ਹਾਂ, ਇੱਕ ਦੂਜੇ ਨੂੰ ਬੁਲਾਉਂਦੇ ਹਾਂ, ਗੁੱਡ ਮਾਰਨਿੰਗ ਕਰਦੇ ਹਾਂ, ਉਵੇਂ ਉਹਨਾਂ ਨੇ ਸਤਿ ਸ਼੍ਰੀ ਅਕਾਲ ਕਰਤੀ। ਤਾਂ ਰਾਹੁਲ ਗਾਂਧੀ ਵੀ ਐਡੀ ਅਪਸ਼ਬਦ ਰਵਨੀਤ ਬਿੱਟੂ ਜੀ ਬਾਰੇ ਬੋਲੇ ਹੈ, ਜੋ ਉਹਨਾਂ ਨੇ ਕਿਹਾ ਕਿ ਇਹ ਮੇਰੇ ਗੱਦਾਰ ਦੁਸ਼ਮਣ, ਐਦਾਂ ਹੀ ਨੈਗੇਟਿਵ ਗੱਲ ਕਰੀ ਹੈ। ਔਰ ਰਵਨੀਤ ਬਿੱਟੂ ਜੀ ਦੀ ਮੈਂ ਇਸ ਗੱਲ ਦੀ ਦਾਦ ਦਿੰਦਾ ਕਿ ਉਹਨਾਂ ਨੇ ਵੀ ਠੋਕ ਕੇ ਜਵਾਬ ਦਿੱਤਾ ਕਿ ਦੇਸ਼ ਦੇ ਦੁਸ਼ਮਣ, ਰਾਹੁਲ ਗਾਂਧੀ ਨੂੰ ਕਹੇ ਤੁਸੀਂ ਦੇਸ਼ ਦੇ ਦੁਸ਼ਮਣ। ਵਾਕਈ ਅੱਜ ਰਾਹੁਲ ਗਾਂਧੀ ਔਰ ਕਾਂਗਰਸ ਪਾਰਟੀ ਸਾਡੇ ਦੇਸ਼ ਦੀ ਦੁਸ਼ਮਣ ਪਾਰਟੀ ਹੈ। ਇਹ ਸਾਡੇ ਦੇਸ਼ ਨੂੰ ਤੋੜਨ ਤੇ ਤਬਾਹ ਕਰਨ ਤੇ ਲੱਗੀ ਹੈ। ਜਾਤੀਵਾਦ ਦੇ ਨਾਂ ਤੇ ਨਫ਼ਰਤਾਂ ਫੈਲਾ ਕੇ ਵੋਟਾਂ ਲੈਣ ਦੀ ਕੋਸ਼ਿਸ਼ ਕਰਦੀ ਹੈ, ਮਗਰ ਇਹਨਾਂ ਦੇ ਸੁਪਨੇ ਕਦੇ ਸਾਕਾਰ ਨਹੀਂ ਹੋਣਗੇ। ਨਰਿੰਦਰ ਮੋਦੀ ਤਿੰਨ ਵਾਰ ਲਗਾਤਾਰ ਪ੍ਰਧਾਨ ਮੰਤਰੀ ਬਣੇ ਹੈ, ਇਹ ਭਾਰਤ ਦੇਸ਼ ਨੇ ਬਣਾਏ ਹੈ। ਇਹ ਸੋਚਦੇ ਵੀ ਅਸੀਂ ਇਸ ਕੁਰਸੀ ਤੇ ਆ ਜਾਂਗੇ। ਹੁਣ ਭਾਰਤੀ ਜਨਤਾ ਪਾਰਟੀ ਇਹਨਾਂ ਨੂੰ ਇਹ ਕੁਰਸੀ ਨਹੀਂ ਤੇ ਨਹੀਂ ਪਹੁੰਚਣ ਦਿੰਦੀ। ਨਰਿੰਦਰ ਮੋਦੀ ਜੀ ਸਾਡੇ ਅੱਜ ਭਾਰਤ ਦੇ ਪ੍ਰਧਾਨ ਮੰਤਰੀ ਹੀ ਨਹੀਂ, ਬਲਕਿ ਦੇਸ਼ ਦੇ ਦੁਨੀਆ ਦੇ ਮਹਾਨ ਨੇਤਾ ਦੇ ਤੌਰ ਤੇ ਉਹਨਾਂ ਨੂੰ ਜਾਣਿਆ ਜਾਂਦਾ। ਅਮਰੀਕਾ ਵਰਗੇ ਜਿਹੜੇ ਵੱਡੀ ਸੁਪਰ ਪਾਵਰ ਹੁੰਦੇ ਸੀ, ਉਹਨਾਂ ਨੂੰ ਨਰਿੰਦਰ ਮੋਦੀ ਜੀ ਨੇ ਅੱਜ ਝੁਕਾ ਕੇ ਰੱਖ ਦਿੱਤਾ। ਸੋ ਬਹੁਤ ਵੱਡੀ ਇਹ ਗੱਲ ਹੈ। ਤੁਹਾਡਾ ਸਾਡਾ ਦੇਸ਼ ਪੂਰੀ ਦੁਨੀਆ ਤੇ ਰਾਜ ਕਰਾਉਣਾ ਨਰਿੰਦਰ ਮੋਦੀ ਜੀ ਨੇ ਪਹਿਲੇ ਨੰਬਰ ਤੇ ਲੈ ਕੇ ਜਾ ਰਹੇ ਨੇ ਸਾਡੇ ਦੇਸ਼। ਹਰ ਪੱਖੋਂ, ਹਰ ਖੇਤਰ 'ਚ ਸਾਡਾ ਦੇਸ਼ ਮਜ਼ਬੂਤ ਹੈ, ਅਸੀਂ ਕੋਈ ਝੁਕਣ ਵਾਲੇ ਨਹੀਂ। ਭਾਰਤ ਦੇਸ਼ ਪੰਜਾਬ ਦੀ ਅਮਨ ਸ਼ਾਂਤੀ ਲਈ, ਪੰਜਾਬ ਦੇ ਲੋਕਾਂ ਦੇ, ਪੰਜਾਬ ਦੇ ਆਗੂਆਂ ਦੇ ਮਾਣ ਸਨਮਾਨ ਲਈ ਜੇ ਕੋਈ ਵੀ ਇਦਾਂ ਦੀ ਹਰਕਤ ਕਰੂਗਾ ਜਿਵੇਂ ਰਾਹੁਲ ਗਾਂਧੀ ਨੇ ਕਰੀ ਹੈ, ਉਹਦਾ ਠੋਕਵਾਂ ਜਵਾਬ ਮਿਲੇਗਾ। ਮੈਂ ਕਹਾਂਗਾ ਫੌਰੀ ਤੌਰ ਤੇ ਰਾਹੁਲ ਗਾਂਧੀ ਨੂੰ ਜਿਹੜਾ ਹੈ ਰਵਨੀਤ ਬਿੱਟੂ ਜੀ ਤੋਂ ਮਾਫੀ ਮੰਗਣੀ ਚਾਹੀਦੀ ਹੈ। ਅਗਰ ਉਹਨਾਂ ਨੇ ਮਾਫੀ ਨਾ ਮੰਗੀ ਤਾਂ ਇਹ ਸੰਘਰਸ਼ ਗਲੀਆਂ, ਮੁਹੱਲਿਆਂ, ਕਸਬਿਆਂ 'ਚ ਸਾਰੇ ਦੇਸ਼ ਦੇ ਵਿੱਚ ਜਿਹੜਾ ਹੈ ਰਾਹੁਲ ਗਾਂਧੀ ਦੇ ਖਿਲਾਫ ਹੋਏਗਾ ਔਰ ਕਾਂਗਰਸ ਪਾਰਟੀ ਜਿਹੜੀ ਮਾੜੀ ਮੋਟੀ ਹੈ ਉਹਨੂੰ ਖਤਮ ਕਰਕੇ ਰੱਖ ਦਿਆਂਗੇ। ਭਾਰਤੀ ਜਨਤਾ ਪਾਰਟੀ ਔਰ ਦੇਸ਼ ਦੇ ਲੋਕ ਦੇਖ ਰਹੇ ਹੈ ਵੀ ਇਹਨਾਂ ਨੂੰ ਬੋਲਣ ਦੀ ਤਮੀਜ਼ ਨਹੀਂ। ਸੋ ਇਹਨਾਂ ਸ਼ਬਦਾਂ ਨਾਲ ਅੱਜ ਇੱਥੇ ਸਾਡੇ ਸਾਥੀਆਂ ਨੇ, ਸਾਡੀਆਂ ਮਹਿਲਾਵਾਂ ਆਗੂਆਂ ਨੇ, ਕੋਟਲਾ ਬਿਆੜਾ ਤੋਂ ਸਾਡੀ ਸੁਰਿੰਦਰ ਕੌਰ ਜੋ ਸਾਡੀ ਪ੍ਰਧਾਨ ਹੈ ਔਰ ਗੁਰਪ੍ਰੀਤ ਹਰਪ੍ਰੀਤ ਜੀ ਗੁਰਮੇਲ ਕੌਰ ਜੀ, ਮਨਜੀਤ ਕੌਰ ਮੱਠੀ ਜੀ, ਸਾਡੇ ਬਲਵਿੰਦਰ ਗੋਗੀ ਜੀ, ਵਿਸ਼ਵਕਰਮਾ ਕਮੇਟੀ ਦੇ ਪ੍ਰਧਾਨ ਸਾਡੇ ਬਹੁਤ ਹੀ ਸਤਿਕਾਰਯੋਗ ਗੁਰਦੀਪ ਜੀ, ਭੁਪਿੰਦਰ ਕੌਰ ਜੀ, ਇਹ ਸਾਰੀਆਂ ਉੱਘੀਆਂ ਸ਼ਖਸੀਅਤਾਂ ਸਾਡੇ ਵਿੱਚ ਵਿਰਾਜਮਾਨ ਨੇ। ਰਜੀਵ ਜੀ, ਦਰਸ਼ਨ ਕੋਟਲਾ ਜੀ, ਮਨਜੀਤ ਮੱਠੀ ਜੀ, ਸੁਰਿੰਦਰ ਲਖ ਸੁਖਵਿੰਦਰ ਪੱਪੀ ਜੀ, ਹੋਰ ਬਹੁਤ ਸਾਰੀਆਂ। ਇਹ ਇਮੀਡੀਏਟ ਹੋਇਆ ਹੈ। ਬੜੇ ਵਰਕਰਾਂ 'ਚ ਰੋਸ ਸੀ। ਇਹ ਇੱਕ ਵੱਡੀ ਪੱਧਰ ਤੇ ਵੀ ਅਸੀਂ ਇਸ ਤੋਂ ਬਾਅਦ ਇੱਕ ਦੋ ਦਿਨਾਂ ਦੇ ਵਿੱਚ ਹੋਰ ਬੁਲਾ ਕੇ ਕਰਾਂਗੇ। ਜੇ ਇਹਨਾਂ ਨੇ ਮਾਫੀ ਨਾ ਮੰਗੀ ਤਾਂ ਵੱਡਾ ਸੰਘਰਸ਼ ਕਰਾਂਗੇ।
ਇਹ ਨਿੰਦਣਯੋਗ ਜਿਹੜੀ ਰਾਹੁਲ ਗਾਂਧੀ ਜੀ ਨੇ ਉੱਥੇ ਰਵਨੀਤ ਬਿੱਟੂ ਜੀ ਨਾਲ ਗੱਲ ਕੀਤੀ ਆ, ਉਹਨਾਂ ਨੇ ਤਾਂ ਉਹਨਾਂ ਨੂੰ ਸਨਮਾਨ ਦਿੱਤਾ ਸੀਗਾ, ਫਤਿਹ ਬੁਲਾਈ ਸੀ, ਸਤਿ ਸ੍ਰੀ ਅਕਾਲ ਕਿਹਾ ਸੀਗਾ, ਪਰ ਉਹਨਾਂ ਨੇ ਜਿਹੜੇ ਇਹ ਗਲਤ ਸ਼ਬਦ ਬੋਲੇ ਨੇ, ਬਹੁਤ ਨਿੰਦਣਯੋਗ ਨੇ। ਇਹ ਬਹੁਤ ਉਹਨਾਂ ਦੀ ਗਲਤੀ ਆ। ਐਡੇ ਬੜੇ ਅਹੁਦਿਆਂ ਤੇ ਰਹਿ ਕੇ ਉਹ ਆਪਣੇ ਆਪ ਨੂੰ ਸਮਝਦੇ ਆ ਵੀ ਮੈਂ ਪ੍ਰਧਾਨ ਮੰਤਰੀ ਦਾ ਅਹੁਦਾ ਲੈ ਲੂੰਗਾ, ਪਰ ਇਹ ਮੱਤ ਵੀ ਬੰਦੇ ਨੂੰ ਹੋਣੀ ਚਾਹੀਦੀ ਆ ਅਹੁਦਿਆਂ ਲੈਣ ਵਾਸਤੇ। ਕਿਸੇ ਦੀ ਬੇਇੱਜ਼ਤੀ ਨਹੀਂ ਕਰਨੀ ਚਾਹੀਦੀ ਆਪਣੇ, ਚਾਹੇ ਉਹ ਜਿਵੇਂ ਵੀ ਨੇ। ਉਹਨਾਂ ਦੇ ਨਾਲ ਪਹਿਲਾਂ ਬਿੱਟੂ ਜੀ ਵੀ ਰਹੇ ਨੇ, ਪਰ ਉਹਨਾਂ ਨੂੰ ਇਹ ਨਹੀਂ ਹੋਣਾ ਚਾਹੀਦਾ ਵੀ ਜੇ ਅੱਜ ਉਹ ਰਵਨੀਤ ਬਿੱਟੂ ਜੀ ਚੰਗੀ ਜਗ੍ਹਾ ਤੇ ਚਲੇ ਗਏ, ਇਹਨਾਂ ਨੂੰ ਛੱਡ ਗਏ, ਤੇ ਉਹਨਾਂ ਦੀ ਅਸੀਂ ਬਦਨਾਮੀ ਕਰੀਏ। ਇਹਨਾਂ ਨੇ ਬਹੁਤ ਗਲਤ ਸ਼ਬਦ ਇੱਕ ਮ- ਕੇਂਦਰੀ ਮੰਤਰੀ ਨੂੰ ਸਾਡੇ ਪੰਜਾਬ ਦੇ ਨੇ, ਜਿਨ੍ਹਾਂ ਨੂੰ ਰਾਹੁਲ ਗਾਂਧੀ ਨੇ ਇਹ ਮੰਦੇ ਸ਼ਬਦ ਬੋਲੇ ਨੇ, ਉਹਨਾਂ ਨੂੰ ਉਹਨਾਂ ਤੋਂ ਮਾਫੀ ਮੰਗ ਲੈਣੀ ਚਾਹੀਦੀ ਆ। ਮੈਂ ਤਾਂ ਇੰਨੀ ਗੱਲ ਕਹੂੰਗਾ ਵੀ ਇਹ ਬਹੁਤ ਨਿੰਦਣਯੋਗ ਗੱਲ ਹੈ।